ਸੁਰਜੀਤ ਹਾਕੀ ਵੱਲੋਂ ਪਹਿਲਾ ਕੱਪ ਜਿਹੜਾ ਹੈ ਕਿ ਉਹ ਮਹਿਲਾਵਾਂ ਦਾ 5S ਉਹ ਕਰਵਾਇਆ ਜਾ ਰਿਹਾ। ਮਗਰ ਵੇਖ ਸਕਦੇ ਹੋ ਕਿ ਇਸ ਵਕਤ ਜਿਹੜਾ ਮੈਚ ਜਾਰੀ ਹੈ, ਦੂਸਰੇ ਦਿਨ ਦੇ ਪੜਾਅ ਦੇ ਵਿੱਚ ਜਿਹੜਾ ਇਹ ਟੂਰਨਾਮੈਂਟ ਪਹੁੰਚ ਗਿਆ ਹੋਇਆ। ਗੋਲਡ ਕੱਪ ਜਿਹੜਾ ਹੈ ਕਿ ਉਹ ਕਰਵਾਇਆ ਜਾ ਰਿਹਾ ਹੈ, ਜਿਹਦੀ ਇਨਾਮ ਰਾਸ਼ੀ ਵੀ ਜਿਹੜਾ ਹੈ ਕਿ ਉਹ ਖਿਡਾਰਨਾਂ ਨੂੰ ਪ੍ਰੋਤਸਾਹਿਤ ਕਰਨ ਵਾਸਤੇ ਜਿਹੜਾ ਹੈ ਕਿ ਇੱਕ ਚੰਗੀ ਰੱਖੀ ਗਈ ਹੈ। ਗੱਲਬਾਤ ਕਰਨ ਲਈ ਜਨਰਲ ਸੈਕਟਰੀ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਹਾਕੀ ਐਸੋਸੀਏਸ਼ਨ ਦੇ ਸੁਰਜੀਤ ਸਿੰਘ ਪਾਪਾ। ਕਿਵੇਂ ਟੂਰਨਾਮੈਂਟ ਚੱਲ ਰਿਹਾ ਤੇ ਥੋੜੀ ਵਿਸਤਾਰ 'ਚ ਜਾਣਕਾਰੀ ਦਿਓ ਕਿ ਕਿੰਨੇ ਮੈਚ ਹੋ ਰਹੇ ਨੇ ਤੇ ਫਾਈਨਲ ਕਦੋਂ ਹੈ?
ਇਹ ਪਹਿਲਾ ਮਹਿਲਾ ਦਾ ਅੱਛਾ ਆਪਣਾ ਟੂਰਨਾਮੈਂਟ ਕਰਾ ਰਹੇ ਹਾਂ ਸੁਰਜੀਤ ਹਾਕੀ ਟੂਰਨਾਮੈਂਟ ਸੁਸਾਇਟੀ ਵੱਲੋਂ। ਇਸ ਤੋਂ ਪਹਿਲਾਂ ਅਸੀਂ ਬੁਆਏਜ਼ ਟੂਰਨਾਮੈਂਟ ਕਰਾਉਂਦੇ ਪਏ 40 ਸਾਲਾਂ ਤੋਂ। ਇਹ ਪਹਿਲਾ ਮੌਕਾ ਸਾਨੂੰ ਕਰਾਉਣ ਦਾ ਮਿਲਿਆ। ਇਹ 5 ਏ ਸਾਈਡ ਟੂਰਨਾਮੈਂਟ ਹੈ। ਇਹਦੇ ਵਿੱਚ ਅਸੀਂ NRI ਭਰਾਵਾਂ ਦੇ ਸਹਿਯੋਗ ਨਾਲ ਅਸੀਂ ਪ੍ਰਾਈਜ਼ ਮਨੀ ਦੇ ਰਹੇ ਹਾਂ। ਤੇ ਗਾਖਲ ਬ੍ਰਦਰ ਪਹਿਲਾ ਇਨਾਮ ਆਪਣੀ ਜੇਤੂ ਟੀਮ ਨੂੰ 1 ਲੱਖ ਰੁਪਈਆ, ਦੂਜੀ ਨੂੰ 75,000 ਤੇ ਥਰਡ ਨੂੰ 50 ਤੇ ਫੋਰਥ ਨੂੰ 25,000 ਰੁਪਈਆ। Best player of the tournament goalkeeper ਤੇ ਬੈਸਟ ਪਲੇਅਰ ਆਫ ਟੂਰਨਾਮੈਂਟ, ਉਹਨੂੰ ਅਸੀਂ 11-11 ਹਜ਼ਾਰ ਰੁਪਈਆ ਦਾਂਗੇ। ਇਸ ਤੋਂ ਇਲਾਵਾ ਇਸ ਟੂਰਨਾਮੈਂਟ ਦੇ ਵਿੱਚ 8 ਟੀਮਾਂ ਨੇ ਟੋਟਲ ਭਾਗ ਲਿਆ ਤੇ ਰੋਜ਼ ਦੇ ਅਸੀਂ ਇਸ ਟੂਰਨਾਮੈਂਟ ਦੇ 6 ਮੈਚ ਕਰਾਉਂਦੇ ਆ, ਜਿਹੜੇ ਸੈਮੀਫਾਈਨਲ ਕੱਲ੍ਹ ਹੋਣਗੇ ਤੇ ਫਾਈਨਲ ਵੀ ਕੱਲ੍ਹ ਹੋਏਗਾ।
ਮੈਂ ਇੱਕ ਗੱਲ ਜ਼ਰੂਰ ਪੁੱਛਣੀ ਚਾਹਾਂਗਾ, 5S ਇਹ ਟੂਰਨਾਮੈਂਟ ਹੁੰਦਾ ਪਿਆ ਹੈ ਕਿ ਏਜੰਡਾ ਇਹਦੇ ਮਗਰਲਾ ਕਿਵੇਂ ਦਾ, ਕਿਉਂਕਿ ਪਹਿਲੀ ਵਾਰ ਇਹ ਟੂਰਨਾਮੈਂਟ ਕਰਾਉਂਦੇ ਹੋ, ਅਸਲ ਦੇ ਵਿੱਚ ਇਹਦੇ ਪਿੱਛੇ ਦਾ ਕਾਰਨ ਕੀ ਸਮਝੀਏ?
ਇਸ ਵਿੱਚ ਅਸੀਂ ਲੜਕੀਆਂ ਦੀ ਹਾਕੀ ਨੂੰ ਉਤਸ਼ਾਹਤ ਕਰਨ ਲਈ, ਉਸ ਨੂੰ ਉਤਸ਼ਾਹ ਕਰਨ ਲਈ ਅਸੀਂ ਇਹ ਟੂਰਨਾਮੈਂਟ ਕਰਾਉਣਾ ਠੀਕ ਸਮਝਿਆ।
ਬਿਲਕੁਲ ਠੀਕ ਹੈ,
ਉਹ ਵਰਲਡ ਦੇ ਵਿੱਚ 5 ਸਾਈਡ ਪਿੱਛੇ ਵਰਲਡ ਕੱਪ ਵੀ ਹੋਇਆ, ਉਹਨੂੰ ਮੁੱਖ ਰੱਖਦਿਆਂ ਅਸੀਂ ਇਹ
ਕਿਉਂਕਿ ਆਪਣੇ ਆਪ 'ਚ ਇੱਕ ਵੱਖਰਾ ਪਲੇਟਫਾਰਮ ਹੈ।
ਹਾਂਜੀ, ਇਸ ਕਰਕੇ ਅਸੀਂ ਇਹ ਜ਼ਰੂਰੀ ਸਮਝਿਆ।
15-15 ਮਿੰਟ ਦੇ ਦੋ ਜਿਹੜੇ ਉਹ ਹਾਫ
15-15 ਮਿੰਟ ਦੋ, 5 ਮਿੰਟ ਦੀ ਰੈਸਟ ਹੋਏਗੀ।
5 ਮਿੰਟ ਦੀ ਰੈਸਟ ਹੋਏਗੀ। ਤੇ ਹੁਣ ਕੱਲ ਜਿਹੜੀਆਂ ਨੇ ਕਿ ਉਹ ਚਾਰ ਟੀਮਾਂ ਜਿਹੜੀਆਂ ਆਣਗੀਆਂ ਇਹਦੇ ਵਿੱਚ
ਸੈਮੀਫਾਈਨਲ ਹੋਣਗੇ ਜੀ ਤੇ ਉਸ ਤੋਂ ਬਾਅਦ ਫਾਈਨਲ ਹੋਏਗਾ ਸ਼ਾਮ ਨੂੰ।
ਦਰਸ਼ਕਾਂ ਨੂੰ ਕੀ ਅਪੀਲ ਕਰਦੇ ਹੋ, ਕਿਵੇਂ ਦਾ ਜਿਹੜਾ ਕਿ ਉਹ ਭਵਿੱਖ ਵੇਖ ਰਹੇ ਹੋ ਹਾਕੀ ਦਾ, ਖਾਸ ਕਰਕੇ ਕੁੜੀਆਂ ਨੂੰ ਵੀ ਲੈ ਕੇ?
ਅਸੀਂ ਸਮੂਹ ਸਪੋਰਟਸ ਪ੍ਰੇਮੀਆਂ ਨੂੰ ਅਪੀਲ ਕਰਾਂਗੇ, ਇਸ ਮੈਚ ਨੂੰ ਵੱਧ ਤੋਂ ਵੱਧ ਦੇਖਣ ਆਓ, ਤਾਂ ਜੋ ਲੜਕੀਆਂ ਵਿੱਚ ਵੀ ਇਸ ਮੋਰਲ ਅਪ ਹੋਵੇ ਤੇ ਆਉਣ ਵਾਲੇ ਬੱਚੇ ਜਿਹੜੇ ਸਾਡੇ ਹੈਗੇ ਨੇ ਯੂਥ, ਜਿਹੜੇ ਬੱਚੀਆਂ ਔਰ ਬੱਚੇ, ਉਹ ਇਹਨੂੰ ਦੇਖਣ ਤੇ ਤੋਂ ਆਪਣੇ ਇਹਨੂੰ ਆਈਡਲ ਬਣਾਉਣ ਇਸ ਟੂਰਨਾਮੈਂਟ।
ਬਹੁਤ ਬਹੁਤ ਸ਼ੁਕਰੀਆ ਜੀ। ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਸੈਂਟਰਲ ਰੇਲਵੇ ਤੇ ਯੂਨੀਅਨ ਬੈਂਕ ਆਫ ਇੰਡੀਆ the match ਚੱਲ ਰਿਹਾ ਵਾ ਹਾਕੀ ਦਾ। ਕਿਸ ਤਰੀਕੇ ਦੇ ਨਾਲ ਮੈਚ ਖੇਲਿਆ ਜਾ ਰਿਹਾ, ਤੁਹਾਨੂੰ ਦੱਸ ਦਈਏ ਕਿ ਪੰਜ ਪੰਜ ਪਲੇਅਰ ਦੋਵੇਂ ਪਾਸੇ, 15-15 ਮਿੰਟ ਦੇ ਦੋ ਜਿਹੜੇ ਨੇ ਕਿ ਉਹ ਕੁਆਟਰ ਰੱਖੇ ਗਏ ਨੇ ਤੇ ਇਸ ਤੋਂ ਬਾਅਦ ਫਾਈਨਲ ਸਕੋਰ। ਅੱਜ ਜਿਹੜਾ ਪੰਜਵਾਂ ਮੈਚ ਹੈ, ਰੋਜ਼ ਜਿਹੜਾ ਹੈ ਕਿ 6 ਮੈਚ ਹੋ ਰਹੇ ਨੇ। ਕੱਲ ਜਿਹੜੇ ਨੇ ਕਿ ਉਹ ਸੈਮੀਫਾਈਨਲ ਖੇਲੇ ਜਾਣਗੇ, ਉਸ ਤੋਂ ਬਾਅਦ ਫਾਈਨਲ ਕੱਲ ਹੋਏਗਾ। NRI Gakhal group ਤੇ ਗਾਖਲ ਪਰਿਵਾਰ ਵੱਲੋਂ ਜਿਹੜਾ ਉਹ 2.57 ਲੱਖ ਦਾ ਨਗਦ ਇਨਾਮ ਜੋ ਕਿ ਰੱਖਿਆ ਗਿਆ ਹੈ। ਤਸਵੀਰਾਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਸੁਰਜੀਤ ਹਾਕੀ ਸਟੇਡੀਅਮ ਤੋਂ, ਜਿੱਥੇ ਹੁਣ ਕੱਲ ਇਸ ਕੱਪ ਦਾ ਜਿਹੜਾ ਗੋਲਡ ਕੱਪ ਹੈ ਖਾਸ ਕਰਕੇ ਜੀ, ਉਹਦਾ ਜਿਹੜਾ ਕੱਲ ਫਾਈਨਲ ਹੋਏਗਾ। ਟੂਰਨਾਮੈਂਟ ਦੇ ਸਪਾਂਸਰ ਵੀ ਮੌਜੂਦ ਨੇ ਸਿਟੀ ਗਰੁੱਪ ਤੋਂ। ਮੈਮ, ਕਿਵੇਂ ਹੋ ਜੀ ਤੁਸੀਂ?
ਪਰਮਿੰਦਰ। ਬਹੁਤ ਅੱਛਾ ਜੀ, thank you very much.
ਕਿਵੇਂ ਸਮਝਦੇ ਹੋ ਇਹ ਉਪਰਾਲੇ ਨੂੰ, ਪਹਿਲਾ ਜਿਹੜਾ ਕਿ ਕੁੜੀਆਂ ਨੂੰ ਲੈ ਕੇ ਵਿਸ਼ੇਸ਼ ਤੌਰ ਤੇ ਜਿਹੜਾ ਟੂਰਨਾਮੈਂਟ ਹੋ ਰਿਹਾ ਹੈ?
ਹਾਂਜੀ,
ਮੋਰਾਲ ਦੀ ਮੈਂ ਗੱਲ ਕਰਾਂਗਾ, ਕਿਵੇਂ ਹਾਈ ਹੋ?
ਬਿਲਕੁਲ ਜੀ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗੀ, ਜਦੋਂ ਦੋ ਤਿੰਨ ਵਾਰੀ ਮੈਂ ਮੈਨਸ ਦੇ ਹਾਕੀ ਮੈਚ ਤੇ ਆਈ ਹਾਂ ਨਾ, ਤੇ ਮੈਂ ਨਾ ਸੁਰਿੰਦਰ ਜੀ ਨੂੰ ਕਿਹਾ ਸੀ ਕਿ ਲੜਕੀਆਂ ਦਾ ਮੈਚ ਕਿਉਂ ਨਹੀਂ ਕਰਾਉਂਦੇ?
ਜੀ
ਤੇ ਕੱਲ ਉਹਨਾਂ ਨੇ ਪਰਸੋਂ ਮੈਨੂੰ ਕਿਹਾ ਵੀ ਹੁਣ ਲੜਕੀਆਂ ਦਾ ਮੈਚ ਤੁਸੀਂ ਆਉਣਾ ਜ਼ਰੂਰ ਹੈ।
ਬਿਲਕੁਲ ਠੀਕ।
ਬਾਕੀ ਮੈਨੂੰ ਬੜੀ ਖੁਸ਼ੀ ਹੁੰਦੀ ਜਦੋਂ ਇਹੋ ਜਿਹੇ ਪ੍ਰੋਗਰਾਮ 'ਚ ਮੈਨੂੰ ਬੁਲਾਉਂਦੇ ਆ।
ਬਿਲਕੁਲ।
ਦੇਖੋ, ਜਿਵੇਂ ਲੜਕੀਆਂ ਨੂੰ ਤਾਂ ਹਰ ਇੱਕ ਫੀਲਡ ਵਿੱਚ ਕੋਈ ਨਾ ਕੋਈ ਪ੍ਰੋਗਰਾਮ ਚੱਲਦੇ ਰਹਿੰਦੇ, ਕ੍ਰਿਕਟ ਮੈਚ ਹੋ ਗਿਆ ਜਾਂ ਫੁੱਟਬਾਲ ਹੋ, ਜੋ ਵੀ ਹੋ ਗਿਆ।
ਬਿਲਕੁਲ।
ਇਹ ਲੜਕੀਆਂ ਲਈ ਵੀ ਠੀਕ ਹੈ। ਮੈਂ ਤੇ ਇਹ ਚਾਹਾਂਗੀ ਇਹ ਸਾਡੀਆਂ ਕੁੜੀਆਂ ਜਿਵੇਂ ਅੱਗੇ ਜਿੱਤਦੀਆਂ ਵੀ ਆ ਰਹੀਆਂ, ਹੁਣ ਇਹ ਨੈਸ਼ਨਲ ਲੈਵਲ ਤੇ ਜਾਣ, ਉੱਥੋਂ ਵੀ ਆਪਣਾ ਅਵਾਰਡ ਲੈ ਕੇ ਆਉਣ।
ਨਾ ਹੋਰ ਜਿਹੜਾ ਹੈ ਕਿ ਉੱਚਾ ਕਰੇ।
ਸੈਕਿੰਡਲੀ ਇਹ ਹੈ ਵੀ ਜਿਵੇਂ ਚੱਕ ਦੇ ਇੰਡੀਆ ਵਿੱਚ ਕਿੰਨਾ ਕੁੜੀਆਂ ਨੂੰ ਕੀਤਾ ਗਿਆ, ਪਰ ਫਿਰ ਵੀ ਉਹ ਵਿਨਰ ਰਹੀਆਂ।
ਬਿਲਕੁਲ ਠੀਕ, ਬਿਲਕੁਲ ਠੀਕ।
ਮੈਂ ਚਾਹੁੰਦੀ ਹਾਂ ਇਸ ਤਰ੍ਹਾਂ ਹੀ ਇਹ ਫਿਰ ਸਾਡੀ ਇੰਡੀਆ ਦੀ ਟੀਮ, ਸਾਡੀ ਪੰਜਾਬ ਦੀ ਟੀਮ ਫਿਰ ਵਿਨਰ ਰਵੇ, ਬਹੁਤ ਖੁਸ਼ੀ ਹੋਏਗੀ।
ਪੁਰਜ਼ੋਰ ਜਿਹੜਾ ਕਿ ਨਾਲ ਮੋਢੇ ਨਾਲ ਮੋਢਾ ਲਾ ਕੇ ਗਰੁੱਪ ਵੀ ਖੜਾ ਹੋਇਆ ਤੇ ਨਾਲ ਹਮੇਸ਼ਾ ਨਾਲ।
ਬਿਲਕੁਲ ਨਾਲ ਹੋਣਾ ਚਾਹੀਦਾ। ਮੈਨੂੰ ਬਹੁਤ ਅੱਛਾ ਲੱਗਿਆ ਜਦੋਂ ਮੈਨੂੰ ਉਹਨਾਂ ਨੇ ਫੋਨ ਕੀਤਾ ਵੀ ਲੜਕੀਆਂ ਦਾ ਮੈਚ, ਤੁਸੀਂ ਆਉਣਾ ਜ਼ਰੂਰ ਹੈ। ਮੈਂ ਕਿਹਾ ਮੈਂ ਤਾਂ ਤਿਆਰ ਬੈਠੀ ਹਾਂ, ਮੈਂ ਜ਼ਰੂਰ ਆਵਾਂਗੀ।
ਗ੍ਰੇਟ
ਮੈਨੂੰ ਗੇਮ ਦਾ ਮੈਨੂੰ ਬਹੁਤ ਅੱਛਾ, ਮੈਂ ਹੁਣ ਵੀ ਆਪਣੇ ਕਾਲਜ ਸਕੂਲ 'ਚ ਨਾ ਬੱਚਿਆਂ ਦੇ ਨਾਲ ਸਾਰੀਆਂ ਗੇਮਸ ਕਰਦੀ ਹਾਂ, ਮੈਨੂੰ ਬੜਾ ਅੱਛਾ ਲੱਗਦਾ।
ਜੀ ਜੀ, ਠੀਕ, Thank you ਜੀ।
Thank you very much.
ਗੋਲਡ ਜਿਮ ਤੋਂ ਮੈਮ ਤੁਸੀਂ ਕਿਵੇਂ ਸਮਝਦੇ ਹੋ, ਕਿਵੇਂ ਚੱਲ ਰਿਹਾ?
ਬਹੁਤ ਹੀ ਅੱਛਾ ਲੱਗ ਰਿਹਾ ਮੈਨੂੰ, ਲਾਈਕ ਜਿੱਦਾਂ ਅਸੀਂ ਦੇਖ ਰਹੇ ਹਾਂ ਕਿ woman empowerment and that's what you people are doing.
Exactly.
ਇਹ ਲੜਕੀਆਂ ਨੂੰ ਹੋਰ ਅੱਗੇ ਲੈ ਕੇ ਜਾਣਾ ਚਾਹੀਦਾ ਹੈ। ਮੈਂ ਚਾਹੁੰਦੀ ਹਾਂ ਔਰ ਇਹਨਾਂ ਨੂੰ ਪੂਰੀ ਪੂਰੀ ਹਰ ਇੱਕ ਏਰੀਆ ਵਿੱਚ ਇਹਨਾਂ ਨੂੰ ਲੀਡ ਕਰਨਾ ਚਾਹੀਦਾ ਹੈ। ਇਹਦੇ ਨਾਲ ਹੀ ਸਾਡੇ ਭਾਰਤ ਦਾ ਨਾਮ ਵੀ ਰੋਸ਼ਨ ਹੋਏਗਾ।
ਬਿਲਕੁਲ
ਮੈਨੂੰ ਤਾਂ ਬਹੁਤ ਅੱਛਾ ਲੱਗ ਰਿਹਾ ਕਿ ਜੋ ਇਹ ਉਪਰਾਲਾ ਕੀਤਾ ਔਰ ਲੜਕੀਆਂ ਵੱਧ ਚੜ੍ਹ ਕੇ ਪਾਰਟੀਸਪੇਟ ਕਰਕੇ ਅੱਗੇ ਆ ਰਹੀਆਂ।
ਦੇਖੋ ਜੀ, ਹਿੰਦੁਸਤਾਨ ਦੇ ਵਿੱਚ ਹਾਕੀ ਟੂਰਨਾਮੈਂਟ ਜਿਹੜੇ ਵਿਮਨ ਦੇ ਸੀ ਬਹੁਤ ਘੱਟ ਸੀ, ਤਕਰੀਬਨ ਆਲਮੋਸਟ ਖਤਮ ਹੋ ਗਏ ਸੀ ਔਰ ਗਰਲਜ਼ ਵੱਲੋਂ ਇਹ ਸਾਡੀ ਸੋਸਾਇਟੀ ਨੂੰ ਵਾਰੀ ਵਾਰੀ ਕਹਿ ਰਿਹਾ ਸੀ ਟੂਰਨਾਮੈਂਟ ਕਰਾਓ।
ਬਿਲਕੁਲ। ਹੂੰ ਹੂੰ
ਹੁਣ ਵਰਲਡ ਕੱਪ ਹੋਇਆ ਹੈ 5 ਸਾਈਡ ਹਾਕੀ ਦਾ, ਉਸ ਹਾਕੀ ਦੇ ਵਿੱਚ ਲੋਕਾਂ 'ਚ ਬੜਾ ਉਤਸ਼ਾਹ ਹੈ ਕਿਉਂਕਿ ਬੜੀ ਐਕਸਾਈਟਿਡ ਗੇਮ ਹੋ ਗਈ ਹੈ।
ਓਕੇ,
ਛੋਟੀ ਗਰਾਊਂਡ ਹੋਣ ਕੇ 5 ਪਲੇਅਰ ਹੋਣ ਕਰਕੇ ਬਹੁਤ ਵਧੀਆ ਗੇਮ ਹੋ ਗਈ ਹੈ।
ਬਿਲਕੁਲ ਠੀਕ।
ਔਰ ਪਹਿਲਾ ਟੂਰਨਾਮੈਂਟ ਜਿਹੜਾ ਹੈ ਅਸੀਂ ਵਿਮਨ ਦਾ ਸ਼ੁਰੂ ਕੀਤਾ ਹੈਗਾ ਬੜੇ ਚਿਰ ਤੋਂ ਬਾਅਦ, ਔਰ ਪਲੇਅਰਾਂ 'ਚ ਬਹੁਤ ਉਤਸ਼ਾਹ ਹੈਗਾ ਇਸ ਚੀਜ਼ ਦਾ ਦੇਖ ਕੇ, ਔਰ ਉਹਨਾਂ ਨੂੰ ਇਹ ਪਤਾ ਵੀ ਜੇ ਅਗਰ ਸਾਨੂੰ ਕੰਪੀਟੀਸ਼ਨ ਮਿਲਣਗੇ ਤਾਂ ਅਸੀਂ ਹਿੰਦੁਸਤਾਨ ਦੀ ਹਾਕੀ ਜ਼ਰੂਰ ਉੱਪਰ ਜਾਏਗੀ।
ਅਕਸਰ ਤੁਸੀਂ ਹੂੰ ਹੂੰ ਹੂੰ
ਕੋਈ ਹਾਕੀ ਵਿੱਚ ਵਿਮਨ ਨੂੰ ਬਿਲਕੁਲ ਵੀ ਕੰਪੀਟੀਸ਼ਨ ਦਾ ਕੋਈ ਵੀ ਮੌਕਾ ਨਹੀਂ ਸੀਗਾ ਜੀ, ਇਸ ਕਰਕੇ ਪਲੇਅਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ।
ਬਿਲਕੁਲ ਠੀਕ ਹੈ। ਆਬਵੀਅਸ ਹੈ ਕਿ ਸਕਿੱਲਸ ਵੀ ਜਿਹੜੀ ਹੈ ਟੂ ਟੈਪ ਦੀ ਹਾਕੀ ਦੀ ਗੱਲ ਆਉਂਦੀ, ਵਨ ਟੱਚ ਟੂ ਟੱਚ ਦੀ, ਉਹਦੇ 'ਚ ਵੀ ਖਾਸਾ ਜਿਹੜੀਆਂ ਚੀਜ਼ਾਂ ਸਕਿੱਲਸ ਵੀ ਦੇਖਣ ਨੂੰ ਮਿਲਣਗੀਆਂ।
ਬਿਲਕੁਲ ਬਿਲਕੁਲ ਜੀ, ਇਹ ਦੇਖੋ ਸੁਰਜੀਤ ਹਾਕੀ ਨੇ ਜਿਹੜੇ ਰਿਬਾਊਂਡ ਬੋਰਡ ਹੈਗੇ ਆ ਹਿੰਦੁਸਤਾਨ 'ਚ, ਮੈਂ ਦਾਅਵੇ ਨਾਲ ਕਹਿ ਸਕਦਾ ਪਹਿਲੇ ਬੋਰਡ ਆ ਜਿਹੜੇ ਅਸੀਂ ਬਣਾ ਕੇ ਦਿੱਤੇ ਨੇ।
ਅੱਛਾ
ਔਰ ਐਕਚੁਅਲੀ ਜਿਹੜੀ ਇਹ 5 ਸਾਈਡ ਇਹ ਰਿਬਾਊਂਡ ਬੋਰਡ ਦੀ ਹਾਕੀ ਹੈ, ਕਿਉਂਕਿ ਜਿਸ ਤਰ੍ਹਾਂ ਕੈਰਮ ਬੋਰਡ ਦੇ ਵਿੱਚ ਅਸੀਂ ਸਹਾਰਾ ਲੈਂਦੇ ਹਾਂ ਉਹਦੇ ਵਾਲ ਦਾ ਹੈਗਾ, ਇਸੇ ਤਰ੍ਹਾਂ ਜਿਹੜਾ ਬੋਰਡ ਵੀ ਹੈਗਾ ਉਹ ਵੀ ਇੱਕ ਪਲੇਅਰ ਹੈ, ਉਹਦੇ ਵਿੱਚ ਬਾਲ ਟੱਚ ਕਰਕੇ ਅਸੀਂ ਉਹ ਤੋਂ ਪਾਸ ਲੈਣਾ ਹੁੰਦਾ ਹੈਗਾ।
ਅੱਛਾ, ਹਾਂ,
ਸੋ ਇਹ ਉਸੇ ਹਿਸਾਬ ਨਾਲ ਬਣਾਏ ਗਏ ਜਿੱਦਾਂ ਵਰਲਡ ਕੱਪ ਦੀ ਡਾਇਰੈਕਸ਼ਨ, ਜੋ FIG ਦੀ ਡਾਇਰੈਕਸ਼ਨ, ਉਹਦੇ ਮੁਤਾਬਕ ਹਿੰਦੁਸਤਾਨ ਦੇ ਪਹਿਲੇ ਅਸੀਂ ਰਿਬਾਊਂਡ ਬੋਰਡ ਬਣਾਇਆ।
ਬਿਲਕੁਲ ਠੀਕ ਹੈ। ਹੂੰ
ਬਹੁਤ ਵਧੀਆ ਗਰਾਊਂਡ ਬਣਾਈ ਹੈਗੀ ਹੈ, ਲੋਕਾਂ 'ਚ ਬਹੁਤ ਉਤਸ਼ਾਹ ਹੈ ਵੀ ਇਸ ਚੀਜ਼।
ਠੀਕ ਹੈ ਜੀ, ਤੇ ਹੁਣ ਵੇਖਣਾ ਹੋਏਗਾ ਕਿ ਇਸ ਮੈਚ ਨੂੰ ਕਿਹੜੀ ਟੀਮ ਜੇਤੂ ਕਰਾਰ ਹੁੰਦੀ ਹੈ। ਵੱਖ-ਵੱਖ ਸੂਬਿਆਂ ਤੋਂ ਟੀਮਾਂ ਆਈਆਂ ਨੇ ਜਿਨ੍ਹਾਂ ਨੇ ਇਹਦੇ ਵਿੱਚ ਹਿੱਸਾ ਲਿਆ। ਮੇਰੇ ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰਮੀਤ ਸਿੰਘ ਨੂੰ ਦੇ ਇਜਾਜ਼ਤ, ਧੰਨਵਾਦ।